ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ Day Punjab TV ਤੇ ਤੇ ਮੈਂ ਹਾਂ ਚੰਚਲਦੀਪ ਸਿੰਘ ਵੜੈਚ। ਪਿਛਲੇ ਦਿਨਾਂ ਦੇ ਵਿੱਚ ਪਹਿਲਗਾਮ ਦੇ ਵਿੱਚ ਜਿਹੜਾ ਹਮਲਾ ਹੋਇਆ ਹੈ, ਉਹਨੂੰ ਲੈ ਕੇ ਦੋਵੇਂ ਦੇਸ਼ਾਂ ਦੀਆਂ ਸਰਕਾਰਾਂ ਦੇ ਵਿੱਚ ਤਿੱਖੀ ਬਿਆਨਬਾਜ਼ੀ ਜਾਰੀ ਹੈ। ਭਾਰਤ ਨੇ ਵੀ ਪਾਕਿਸਤਾਨ ਦੇ ਉੱਤੇ ਤਮਾਮ ਤਰ੍ਹਾਂ ਦੀਆਂ ਪਾਬੰਦੀਆਂ ਲਾਈਆਂ, ਜਿਵੇਂ ਕਿ ਸਿੰਧੂ ਰਿਵਰ ਦੇ ਜਿਹੜਾ ਵਿੱਚੋਂ ਪਾਣੀ ਪਾਕਿਸਤਾਨ ਨੂੰ ਜਾਂਦਾ ਸੀ, ਸਰਕਾਰ ਕਹਿੰਦੀ ਸੀ ਕਿ ਅਸੀਂ ਉਸ ਸਮਝੌਤੇ ਦੇ ਉੱਤੇ, ਉਹ ਸਮਝੌਤਾ ਫਿਲਹਾਲ ਦੀ ਘੜੀ ਲਈ ਰੱਦ ਕਰ ਦਿੱਤਾ ਹੈ ਤੇ ਨਾਗਰਿਕਾਂ ਨੂੰ, ਜਿਹੜੇ ਭਾਰਤ ਦੇ ਵਿੱਚ ਪਾਕਿਸਤਾਨੀ ਨਾਗਰਿਕ ਰਹਿ ਰਹੇ ਆ, ਉਹਨਾਂ ਨੂੰ ਵੀ ਦੇਸ਼ ਛੱਡਣ ਦੇ ਹੁਕਮ ਦੇ ਦਿੱਤੇ ਆ ਤੇ ਜਿੰਨੇ ਡਿਪਲੋਮੈਟ ਸੀਗੇ ਅੰਬੈਸੀਆਂ ਦੇ ਵਿੱਚ, ਪਾਕਿਸਤਾਨ ਦੀਆਂ ਅੰਬੈਸੀਆਂ ਦੇ ਵਿੱਚ ਰਹਿ ਰਹੇ ਸੀਗੇ ਭਾਰਤ ਦੇ ਵਿੱਚ, ਉਹਨਾਂ ਨੂੰ ਵੀ ਇੱਕ ਨਿਰਧਾਰਤ ਸਮਾਂ ਦੇ ਦਿੱਤਾ ਵੀ ਇੰਨੀ ਤਰੀਕ ਤੱਕ ਤੁਸੀਂ ਭਾਰਤ ਛੱਡ ਕੇ ਆਪਣੇ ਦੇਸ਼ ਵਾਪਸ ਚਲੇ ਜਾਓ ਤੇ ਅਟਾਰੀ ਬਾਰਡਰ ਵਰਗੇ ਜਿਹੜੇ ਗੇਟ ਹੈ ਉੱਥੋਂ ਦੇ, ਉਹ ਵੀ ਸਰਕਾਰ ਨੇ ਬੰਦ ਕਰ ਦਿੱਤੇ ਆ ਫਿਲਹਾਲ ਦੀ ਘੜੀ ਦੇ ਲਈ। ਦੋਨਾਂ ਦੇਸ਼ਾਂ ਦੇ ਵਿੱਚ ਜੰਗ ਵਰਗੀਆਂ ਕਿਆਸਗਰਾਈਆਂ ਲਾਈਆਂ ਜਾ ਰਹੀਆਂ ਨੇ। ਆਸ ਲਾਈ ਜਾ ਰਹੀ ਹੈ ਕਿ ਦੋਵਾਂ ਦੇਸ਼ਾਂ ਦੇ ਵਿੱਚ ਜੰਗ ਹੋ ਸਕਦੀ ਹੈ। ਇਹ ਖਬਰ ਦੇ ਵਿੱਚ ਕਿੰਨੀ ਸੱਚਾਈ ਹੈ ਤੇ ਕਿੰਨੀ ਨਹੀਂ, ਇਹ ਆਉਣ ਵਾਲੇ ਸਮੇਂ ਦੇ ਵਿੱਚ ਪਤਾ ਲੱਗੇਗਾ। ਫਿਲਹਾਲ ਦੀ ਘੜੀ ਜਿਹੜੇ ਬਾਰਡਰ ਦੇ ਨੇੜੇ ਜਿੰਨੇ ਵੀ ਪਿੰਡ ਨੇ, ਜਿਹੜੇ ਉੱਥੋਂ ਦੇ ਲੋਕ ਕਿਸਾਨੀ ਕਰਦੇ ਆ, ਕਿਸਾਨੀ ਖਿੱਤੇ ਦੇ ਨਾਲ ਜੁੜੇ ਲੋਕ, ਜਿਨ੍ਹਾਂ ਦੀਆਂ ਫਸਲਾਂ ਹਾਲੇ ਵੱਢਣ ਵਾਲੀਆਂ ਪਈਆਂ ਨੇ, BSF ਵਾਲਿਆਂ ਨੇ ਗੁਰਦੁਆਰਿਆਂ ਦੇ ਵਿੱਚ ਜਾ ਜਾ ਕੇ, ਪਿੰਡੋਂ ਪਿੰਡ ਗੁਰਦੁਆਰਿਆਂ ਜਾ ਕੇ ਇਹ ਹਦਾਇਤ ਕਰਤੀ ਹੈ ਕਿ ਜਿਨ੍ਹਾਂ ਲੋਕਾਂ ਦੀ ਕਣਕ ਜਾਂ ਫਸਲ ਬਾਰਡਰ ਤੋਂ ਪਾਰ, LOC line ਤੋਂ ਪਾਰ ਹੈ, ਪੱਕੀ ਹੋਈ ਹੈ, ਇਸ ਟਾਈਮ ਤਿਆਰ ਹੈ, ਉਸ ਫਸਲ ਨੂੰ ਵੱਢ ਦਿੱਤਾ ਜਾਵੇ। ਗੁਰਦੁਆਰਿਆਂ ਦੇ ਵਿੱਚ ਜਾ ਕੇ, ਬਾਰਡਰ ਏਰੀਏ ਦੇ ਜਿੰਨੇ ਗੁਰਦੁਆਰੇ ਹੈ, ਉਹਨਾਂ ਦੇ ਵਿੱਚ ਇਹ ਅਨਾਉਂਸਮੈਂਟਾਂ ਹੋ ਰਹੀਆਂ ਨੇ। ਇਹ ਅਨਾਉਂਸਮੈਂਟਾਂ ਦਾ ਕੀ ਅਸਰ ਹੈ ਵੀ ਕਿਉਂ ਕੀਤੀਆਂ ਜਾ ਰਹੀਆਂ ਨੇ, ਕੀ ਲੱਗਦਾ ਸਰਕਾਰ ਨੂੰ ਵੀ ਆਉਣ ਵਾਲੇ ਸਮੇਂ ਦੇ ਵਿੱਚ ਜੰਗ ਹੋ ਸਕਦੀ ਹੈ, ਇਹ ਆਉਣ ਵਾਲਾ ਸਮਾਂ ਹੀ ਦੱਸੇਗਾ। ਲੋਕਾਂ ਦੇ ਵਿੱਚ ਇਸ ਟਾਈਮ ਕਾਫੀ ਦਹਿਸ਼ਤ ਦਾ ਮਾਹੌਲ ਪਾਇਆ ਜਾ ਰਿਹਾ। ਲੋਕ ਕਦੀ ਵੀ ਨਹੀਂ ਚਾਹੁੰਦੇ, ਦੋਵਾਂ ਦੇਸ਼ਾਂ ਦੇ ਲੋਕ ਨਹੀਂ ਚਾਹੁੰਦੇ ਹੈਗੇ ਕਿ ਜੰਗ ਹੋਵੇ, ਕਿਉਂਕਿ ਨੁਕਸਾਨ ਜੰਗ ਦੇ ਵਿੱਚ ਸਿਰਫ ਤੇ ਸਿਰਫ ਸਿਵਲ ਲੋਕਾਂ ਦਾ ਹੁੰਦਾ ਹੈ। ਇਹਦੇ ਵਿੱਚ ਨਾ ਤੇ ਕਿਸੇ ਰਾਜਨੇਤਾ ਨੂੰ ਕੋਈ ਖਤਰਾ, ਨਾ ਦੇਸ਼ ਦੇ PM ਨੂੰ ਕੋਈ ਖਤਰਾ ਤੇ ਨਾ ਹੀ ਹੋਰ ਕਿਸੇ ਚੀਜ਼ ਦਾ ਖਤਰਾ ਹੋਵੇ। ਪ੍ਰਾਪਰਟੀ ਦਾ ਚਲੋ ਡੈਮੇਜ ਹੁੰਦੀ ਹੈ, ਪਰ ਜਾਨਾਂ ਇਹਦੇ ਵਿੱਚ ਬਹੁਤ ਆਮ ਲੋਕਾਂ ਦੀਆਂ ਜਾਂਦੀਆਂ ਨੇ। ਸੋ ਉਸ ਚੀਜ਼ ਨੂੰ ਲੈ ਕੇ ਲੋਕ ਘਬਰਾਏ ਹੋਏ ਆ, ਲੋਕ ਅਰਦਾਸਾਂ ਕਰ ਰਹੇ ਆ ਵੀ ਜੰਗ ਕਿਸੇ ਵੀ ਹਾਲਤ ਦੇ ਵਿੱਚ ਨਹੀਂ ਲੱਗਣੀ ਚਾਹੀਦੀ। ਹਾਲਾਂਕਿ ਸਿਆਸੀ ਲੋਕ ਆਪਣੇ ਫਾਇਦੇ ਲਈ ਬਿਆਨਬਾਜ਼ੀ ਕਰੀ ਜਾਂਦੇ ਆ, ਕਿਉਂਕਿ ਉਹਨਾਂ ਨੇ ਵੋਟਾਂ ਲੈਣੀਆਂ ਹੁੰਦੀਆਂ ਨੇ ਲੋਕਾਂ ਦੀਆਂ, ਲੋਕਾਂ ਨੂੰ ਭਰਮਾਉਣਾ ਹੁੰਦਾ ਹੈ। ਪਰ ਅਸਲ ਦੇ ਵਿੱਚ ਜੇ ਕਿਤੇ ਜੰਗ ਲੱਗਦੀ ਹੈ ਤੇ ਉਸ ਦੇ ਖਮਿਆਜੇ ਦੋਵਾਂ ਦੇਸ਼ਾਂ ਨੂੰ ਬਹੁਤ ਭਿਆਨਕ ਭੁਗਤਣੇ ਪੈਣਗੇ। ਦੋਵਾਂ ਦੇਸ਼ਾਂ ਨੂੰ ਨਹੀਂ, ਦੋਵੇਂ ਦੇਸ਼ਾਂ ਦੇ ਲੋਕਾਂ ਨੂੰ। ਲੋਕਾਂ ਦੀ ਪ੍ਰਾਪਰਟੀ ਨੁਕਸਾਨੀ ਜਾਣੀ ਹੈ, ਲੋਕਾਂ ਦਾ ਜਾਨੀ ਮਾਲੀ ਨੁਕਸਾਨ ਹੋਣਾ ਹੈ। ਸੋ ਇਸ ਚੀਜ਼ ਦੇ ਵਿੱਚ ਅਸੀਂ ਵੀ ਇਹੀ ਆਸ ਕਰਦੇ ਹਾਂ ਕਿ ਜੰਗ ਨਾ ਲੱਗੇ, ਪਰ ਜਿਹੜਾ ਦੋਵਾਂ ਦੇਸ਼ਾਂ ਦੇ ਵਿੱਚ ਤਣਾਅ ਚੱਲ ਰਿਹਾ ਹੈ, ਜਿਹੜੇ ਆਤੰਕੀ ਹਮਲੇ ਭਾਰਤ ਦੇ ਵਿੱਚ ਹੋ ਰਹੇ ਨੇ, ਉਹਦੇ ਵਿੱਚ ਸਿਸਟਮ ਕਿੰਨਾ ਕੁ ਜ਼ਿੰਮੇਵਾਰ ਹੈ, ਉੱਥੋਂ ਦੀਆਂ ਏਜੰਸੀਆਂ ਕਿੰਨੀਆਂ ਕੁ ਜ਼ਿੰਮੇਵਾਰ ਨੇ, ਇਹ ਸਵਾਲ ਕਾਫੀ ਵੱਡੇ ਲੈਵਲ ਤੇ ਲੋਕ ਉਠਾ ਰਹੇ ਹੈ। ਪਹਿਲਗਾਮ ਦੇ ਵਿੱਚ ਹੋਣਾ ਹਮਲਾ ਬਹੁਤ ਹੀ ਨਿੰਦਣਯੋਗ ਹੈ। ਕਿਸੇ ਵੀ ਦੇਸ਼ ਦੇ ਵਿੱਚ ਇਹੋ ਜਿਹਾ ਹਮਲਾ ਨਹੀਂ ਹੋਣਾ ਚਾਹੀਦਾ, ਪਰ ਜੇ ਹਮਲੇ ਹੋ ਜਾਂਦੇ ਆ ਤੇ ਉਹਨਾਂ ਦੀ ਜ਼ਿੰਮੇਵਾਰੀ ਕਿਹਦੀ ਬਣਦੀ ਹੈ, ਇਹ ਸਾਨੂੰ ਸੋਚਣਾ ਪਏਗਾ। ਅਕਸਰ ਅਸੀਂ ਵੇਖਦੇ ਹਾਂ, ਪਿੱਛੇ ਜੇ ਜਦੋਂ ਪੁਲਵਾਮਾ ਅਟੈਕ ਹੋਇਆ ਸੀਗਾ, ਉਦੋਂ ਵੀ ਸਿਆਸੀ ਲੀਡਰਾਂ ਨੇ ਆਪਣੀਆਂ ਰੋਟੀਆਂ ਸੇਕੀਆਂ, ਉਹਨਾਂ ਦੇ ਸ਼ਹੀਦਾਂ ਦੇ ਨਾਮ ਤੇ ਲੋਕਾਂ ਤੋਂ ਵੋਟਾਂ ਮੰਗੀਆਂ। ਹੁਣ ਵੀ ਜਿਹੜੀਆਂ ਖਬਰਾਂ ਵੇਖ ਰਹੇ ਹਾਂ ਆਪਾਂ, ਵਾਇਰਲ ਵੀਡੀਓ ਇੰਨੀਆਂ ਹੋ ਰਹੀਆਂ ਨੇ ਕਿ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਚੋਣ ਪ੍ਰਚਾਰ ਦੇ ਵਿੱਚ ਰੁੱਝੇ ਹੋਏ ਹੈ। ਇਸ ਹਮਲੇ ਨੂੰ ਲੈ ਕੇ ਕਿੰਨੀ ਕੁ ਉਹਨਾਂ 'ਚ ਸੰਜੀਦਗੀ ਵਿਖਦੀ ਹੈ, ਇਹ ਆਮ ਲੋਕ ਸਭ ਜਾਣੂ ਹੀ ਨੇ। ਆਪਾਂ ਸੋਸ਼ਲ ਮੀਡੀਆ ਦੇ ਨਾਲ ਜੁੜੇ ਹੋਏ ਲੋਕ ਹਾਂ, ਸਾਡੇ ਤੋਂ ਕੋਈ ਚੀਜ਼ ਵੀ ਲੁਕੀ ਨਹੀਂ ਰਹਿੰਦੀ। ਪਰ ਬਹੁਤ ਵੱਡੇ ਸਵਾਲ ਹੈ ਕਿ ਇੱਕ ਵੱਡੇ ਸਿਆਸੀ ਨੇਤਾ, ਦੇਸ਼ ਦਾ ਪ੍ਰਧਾਨ ਮੰਤਰੀ, ਏਡਾ ਵੱਡਾ ਹਮਲਾ ਹੋਣ ਦੇ ਬਾਵਜੂਦ ਕਿਹੜੇ ਤੁਸੀਂ ਕਿਹੜੇ ਮਤਲਬ ਕਿਹੜੀਆਂ ਤੁਸੀਂ ਜੰਗਾਂ ਜਿੱਤਣੀਆਂ ਨੇ ਆਪਣੇ ਦੇਸ਼ ਦੇ ਵਿੱਚ, ਜਿਹੜੀਆਂ ਤੁਸੀਂ ਹਮਲੇ ਨੂੰ ਛੱਡ ਕੇ ਵੋਟਾਂ ਦਾ ਪ੍ਰਚਾਰ ਤੁਹਾਡੇ ਲਈ ਜ਼ਰੂਰੀ ਹੋ ਗਿਆ। ਸੋ ਅਮਿਤ ਸ਼ਾਹ ਹੁਣੀ, ਬੀਜੇਪੀ ਪਾਰਟੀ ਇਸ ਟਾਈਮ ਸਵਾਲਾਂ ਦੇ ਘੇਰੇ ਦੇ ਵਿੱਚ ਹੈ। ਵਿਪਕਸ਼ੀ ਜਿੰਨੇ ਵੀ ਪਾਰਟੀਆਂ ਨੇ, ਸਾਰੀਆਂ ਇਹਨਾਂ ਦੇ ਉੱਤੇ ਸਵਾਲ ਚੁੱਕ ਰਹੀਆਂ ਨੇ ਕਿ ਪੁਲਵਾਮਾ ਅਟੈਕ ਵਾਂਗੂ ਇਹ ਵੀ ਪਹਿਲਗਾਮ ਅਟੈਕ ਵੀ ਇੱਕ ਸੋਚੀ ਸਮਝੀ ਸਾਜ਼ਿਸ਼ ਹੈ। 2 ਦਿਨ ਪਹਿਲਾਂ ਤੋਂ ਆਤੰਕਵਾਦੀ ਉੱਥੇ ਘੁੰਮਦੇ ਰਹੇ ਹੈ ਕਿ ਇੱਕ ਦਿਨ ਦੇ ਵਿੱਚ ਆਤੰਕਵਾਦੀ ਸਰਹੱਦ ਟੱਪ ਕੇ ਨਹੀਂ ਆਏ। ਸੁਰੱਖਿਆ ਏਜੰਸੀਆਂ ਉੱਥੇ ਕੀ ਕਰ ਰਹੀਆਂ ਸਨ? ਜਿਹੜਾ ਕਸ਼ਮੀਰ ਚੱਪੇ ਚੱਪੇ ਤੇ ਜਿਹਦੇ ਇੱਕ ਇੱਕ ਥਾਂ ਤੇ ਫੌਜੀ ਆਰਮੀ ਨੇ ਖਿਲਾਰਿਆ ਹੋਇਆ, ਉਸ ਦਿਨ ਉੱਥੇ ਇੱਕ ਵੀ ਫੌਜੀ ਕਿਉਂ ਨਹੀਂ ਸੀਗਾ? ਹਮਲੇ ਹੋਣ ਦੇ ਬਾਵਜੂਦ ਵੀ ਬਹੁਤ ਲੇਟ ਤੱਕ ਫੌਜ ਉੱਥੇ ਪਹੁੰਚੀ ਹੈ। ਸੋ ਇਹ ਸਾਰੀਆਂ ਚੀਜ਼ਾਂ ਦਾ ਹੋਣਾ, ਉੱਤੋਂ ਹਮਲਾ ਹੋਣਾ ਇੱਕ ਸ਼ੱਕ ਦੇ ਘੇਰੇ ਦੇ ਵਿੱਚ ਹੈ ਕਿ ਇਹ ਲੱਗਦਾ ਹੈ ਕਿਤੇ ਹਮਲਾ ਕਿਸੇ ਆਪਣੇ ਨੇ ਬੰਦੇ ਨੇ ਤਾਂ ਨਹੀਂ ਕਰਵਾਇਆ। ਸੋ ਇਹਨਾਂ ਸਵਾਲਾਂ ਦੇ ਸਵਾਲ ਆਉਣ ਵਾਲੇ ਸਮੇਂ ਦੇ ਵਿੱਚ ਮਿਲਦੇ ਹੈ ਜਾਂ ਨਹੀਂ ਮਿਲਦੇ, ਇਹ ਸਮਾਂ ਹੀ ਦੱਸੇਗਾ। ਸੋ ਇਸ ਸਮੇਂ ਦੀ ਜਾਂ ਕਹਿ ਲਓ ਅੱਜ ਦੇ ਦਿਨ ਦੀ ਇਹ ਖਾਸ ਖਬਰ ਸੀ ਕਿ ਬਾਰਡਰ ਏਰੀਏ ਦੇ ਪਿੰਡ ਤਾਂ ਨਹੀਂ ਹਾਲੇ ਖਾਲੀ ਕਰਵਾਏ ਜਾ ਰਹੇ, ਪਰ ਉਹਨਾਂ ਨੂੰ ਇਹ ਹਦਾਇਤਾਂ ਦੇਤੀਆਂ ਨੇ ਕਿ ਆਪੋ ਆਪਣੀ ਸੁਰੱਖਿਆ ਯਕੀਨੀ ਬਣਾਓ। ਕੋਈ ਵੀ ਸ਼ੱਕੀ ਐਕਟੀਵਿਟੀ ਤੁਹਾਡੇ ਏਰੀਏ ਦੇ ਵਿੱਚ ਨਜ਼ਰ ਆਉਂਦੀ ਹੈ, ਤੁਹਾਨੂੰ ਤੁਰੰਤ ਪੁਲਿਸ ਨੂੰ ਇਤਲਾਹ ਕਰੋ ਜਾਂ ਫੌਜ ਨੂੰ ਦੱਸੋ, BSF ਫੌਜ ਨੂੰ ਦੱਸੋ। ਫੌਜ ਵੀ ਗੁਰੂ ਘਰਾਂ ਦੇ ਵਿੱਚ ਅਨਾਉਂਸਮੈਂਟਾਂ ਕਰਵਾ ਰਹੀ ਹੈ ਕਿ ਇਸ ਕਿਸਾਨ ਆਪਣੀ ਬਾਰਡਰ ਪਾਰ ਤੋਂ ਜਿਹੜੀ ਫਸਲ ਉਹਨਾਂ ਨੇ ਬੀਜੀ ਹੋਈ ਹੈ, ਉਹ ਛੇਤੀ ਤੋਂ ਛੇਤੀ ਵੱਢ ਲੈਣ। ਸੋ ਇਹ ਚੀਜ਼ਾਂ ਅਕਸਰ ਵੋਟਾਂ ਦੇ ਨੇੜੇ ਤੇੜੇ ਹੀ ਕਿਉਂ ਹੁੰਦੀਆਂ ਨੇ? ਵੋਟਾਂ ਦੇ ਨੇੜੇ ਤੇੜੇ ਹੀ ਏਡੇ ਵੱਡੇ ਆਤੰਕਵਾਦੀ ਹਮਲੇ ਕਿਉਂ ਹੁੰਦੇ ਆ? ਇਹਨਾਂ ਸਵਾਲਾਂ ਦੇ ਜਵਾਬਾਂ ਦੀ ਉਡੀਕ ਦੇ ਵਿੱਚ ਰਵਾਂਗੇ। ਤੁਹਾਡਾ ਸਾਰਿਆਂ ਦਾ ਧੰਨਵਾਦ। Bureau report, Day Punjab TV.